ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਬੂਟੇ ਲਗਾਉਣ ਦੀ ਮੁਹਿੰਮ ਦੇ ਤਹਿਤ ਅੰਮ੍ਰਿਤਸਰ ਦੇ ਵਿਧਾਨ ਸਭਾ ਹਲਕਾ ਕੇਂਦਰੀ ਤੋਂ ਵਿਧਾਇਕ ਡਾਕਟਰ ਅਜੇ ਗੁਪਤਾ ਨੇ ਨਗਰ ਨਿਗਮ ਦੇ ਬਾਗਬਾਨੀ ਵਿਭਾਗ ਦੇ ਸਹਿਯੋਗ ਨਾਲ ਸਿਹਤ ਅਫਸਰ ਡਾਕਟਰ ਕਿਰਨ ਕੁਮਾਰ ਦੀ ਅਗਵਾਈ ਹੇਠ ਗੋਲਬਾਗ ਵਿਖੇ ਬੂਟੇ ਲਗਾਏ। ਇਸ ਮੌਕੇ ਸ਼ਹਿਰ ਦੀਆਂ ਕਈ ਪ੍ਰਮੁੱਖ ਐਨਜੀਓਜ਼ ਦੇ ਨੁਮਾਇੰਦੇ ਅਤੇ ਵਾਤਾਵਰਣ ਪ੍ਰੇਮੀਆਂ ਵੱਲੋਂ ਇਸ ਕਾਰਜ ਵਿੱਚ ਆਪਣਾ ਸਹਿਯੋਗ ਦਿੱਤਾ ਗਿਆ। ਇਸ ਮੌਕੇ ਡਾਕਟਰ ਅਜੇ ਗੁਪਤਾ ਨੇ ਸੰਬੋਧਨ ਕਰਦਿਆਂ ਕਿਹਾ ਕਿ ਦਿਨੋ-ਦਿਨ ਵੱਧ ਰਹੇ ਪ੍ਰਦੂਸ਼ਣ ਨੂੰ ਖਤਮ ਕਰਨ ਅਤੇ ਵਾਤਾਵਰਣ ਨੂੰ ਸ਼ੁੱਧ ਰੱਖਣ ਲਈ ਇਹ ਬੂਟੇ ਲਗਾਏ ਜਾ ਰਹੇ ਹਨ, ਕਿਉਂਕਿ ਇਹ ਬੂਟੇ ਇਨਸਾਨ ਨੂੰ ਆਕਸੀਜਨ ਦਿੰਦੇ ਹਨ ਅਤੇ ਇਹ ਬੂਟੇ ਲਗਾਉਣ ਨਾਲ ਸ਼ਹਿਰ ਵਿੱਚ ਹਰਿਆਲੀ ਵੀ ਵਧੇਗੀ, ਜੋ ਕਿ ਬਹੁਤ ਜ਼ਰੂਰੀ ਹੈ। ਉਹਨਾਂ ਕਿਹਾ ਕਿ ਇਹਨਾਂ ਬੂਟਿਆਂ ਦੀ ਸਾਂਭ ਸੰਭਾਲ ਲਈ ਵੀ ਅਧਿਕਾਰੀਆਂ ਨੂੰ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ। ਇਸ ਮੌਕੇ ਉਹਨਾਂ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਵੱਧ ਤੋਂ ਵੱਧ ਬੂਟੇ ਲਗਾਉਣ ਦੀ ਅਪੀਲ ਕੀਤੀ। ਡਾਕਟਰ ਕਿਰਨ ਕੁਮਾਰ, ਨਗਰ ਨਿਗਮ ਦੇ ਬਾਗਬਾਨੀ ਵਿਭਾਗ ਦੇ ਸੁਪਰਵਾਈਜ਼ਰ ਸੁਖਵਿੰਦਰ ਸਿੰਘ ਵਾਲਾ, ਵਾਤਾਵਰਣ ਪ੍ਰੇਮੀ ਪੀ ਐਨ ਸ਼ਰਮਾ ਅਤੇ ਦੀਪਕ ਬੱਬਰ ਨੇ ਇਹਨਾਂ ਬੂਟਿਆਂ ਦੀ ਮਹੱਤਤਾ ਬਾਰੇ ਦੱਸਦਿਆਂ ਕਿਹਾ ਕਿ ਸ਼ਹਿਰ ਵਿੱਚ ਦਿਨੋ-ਦਿਨ ਦੂਸ਼ਿਤ ਹੋ ਰਹੇ ਵਾਤਾਵਰਣ ਨੂੰ ਧਿਆਨ ਵਿੱਚ ਰੱਖਦੇ ਹੋਏ ਬੂਟੇ ਲਗਾਉਣੇ ਬਹੁਤ ਜ਼ਰੂਰੀ ਹਨ ਅਤੇ ਇਹਨਾਂ ਬੂਟਿਆਂ ਦੀ ਸਾਂਭ ਸੰਭਾਲ ਵੀ ਓਨੀ ਹੀ ਜ਼ਰੂਰੀ ਹੈ, ਤਾਂ ਜੋ ਵੱਡੇ ਹੋ ਕੇ ਇਹ ਇਨਸਾਨੀ ਜ਼ਿੰਦਗੀ ਦਾ ਜ਼ਰੂਰੀ ਹਿੱਸਾ ਆਕਸੀਜਨ ਸਾਨੂੰ ਦੇ ਸਕਣ ਅਤੇ ਗਰਮੀ ਤੋਂ ਬਚਣ ਲਈ ਇਹ ਛਾਂਦਾਰ ਦਰਖਤ ਵਰਦਾਨ ਸਾਬਿਤ ਹੋਣਗੇ। ਉਹਨਾਂ ਸਭ ਲੋਕਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਉਹ ਵੀ ਆਪਣੇ ਵੱਲੋਂ ਇੱਕ ਇੱਕ ਬੂਟਾ ਜ਼ਰੂਰ ਲਗਾਉਣ, ਤਾਂ ਜੋ ਹਰਿਆਲੀ ਵਧਾਈ ਜਾ ਸਕੇ ਅਤੇ ਵਾਤਾਵਰਣ ਨੂੰ ਵੀ ਸ਼ੁੱਧ ਰੱਖਿਆ ਜਾ ਸਕੇ। ਇਸ ਮੌਕੇ ਡਾਕਟਰ ਸਰਾਂਸ਼ ਗੁਪਤਾ, ਅਵਤਾਰ ਸਿੰਘ, ਮਨਦੀਪ ਸਿੰਘ, ਜੇ S Nagpal, professor Mukesh Agarwal, chief sanitary inspector Malkit Singh, J E Narinder Singh, J E Raghunandan Kumar, sanitary inspector Harinderpal, Mandeep Singh, Rahul, Sudesh Kumar, Ravi Nanda, Anil Sharma ਅਤੇ ਜਤਿੰਦਰ ਸ਼ਰਮਾ ਸਣੇ ਸ਼ਹਿਰ ਦੇ ਕਈ ਪਤਵੰਤੇ ਮੌਜੂਦ ਸਨ। ਇਸ ਮੌਕੇ ਵਿਧਾਇਕ ਡਾਕਟਰ ਅਜੇ ਗੁਪਤਾ ਨੇ ਗੋਲਬਾਗ ਵਿਖੇ ਸੈਰ ਕਰ ਰਹੇ ਲੋਕਾਂ ਨਾਲ ਮੁਲਾਕਾਤ ਕਰ ਉਹਨਾਂ ਦੀਆਂ ਸਮੱਸਿਆਵਾਂ ਵੀ ਸੁਣੀਆਂ ਅਤੇ ਗੋਲਬਾਗ ਦੀ ਸਾਫ਼ ਸਫਾਈ ਰੱਖਣ ਲਈ ਨਿਗਮ ਅਧਿਕਾਰੀਆਂ ਨੂੰ ਜ਼ਰੂਰੀ ਹਦਾਇਤਾਂ ਵੀ ਦਿੱਤੀਆਂ।
ਅੱਜ ਸਭ ਤੋਂ ਪਹਿਲੇ ਤੇ ਪੂਰੇ ਅੰਮ੍ਰਿਤਸਰ ਵਾਸੀਆਂ ਨੂੰ ਮੈਂ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ, ਨਮਸਕਾਰ। ਅੱਜ ਇੱਕ ਬਹੁਤ ਅੱਛਾ ਉਪਰਾਲਾ ਜਿਹੜਾ ਅੰਮ੍ਰਿਤਸਰ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਤੇ ਬਾਕੀ ਐਨ ਜੀ ਓਜ਼ ਕਾਫੀ ਇੱਥੇ ਆਏ ਨੇ, ਉਹਨਾਂ ਵੱਲੋਂ ਕੀਤਾ ਗਿਆ। ਵਾਕਈ ਤੁਸੀਂ ਠੀਕ ਕਹਿ ਰਹੇ ਹੋ ਕਿ ਅੱਜ ਜ਼ਰੂਰਤ ਹੈ ਆਪਣੇ ਪਰਿਆਵਰਨ ਨੂੰ ਬਚਾਉਣ ਦੀ, ਕਿਉਂਕਿ ਪ੍ਰਦੂਸ਼ਣ ਦੇ ਕਾਰਨ ਜਿਹੜਾ ਪਰਿਆਵਰਨ ਕਿਧਰੇ ਨਾ ਕਿਧਰੇ ਸਾਡਾ ਖਰਾਬ ਹੋਈ ਜਾ ਰਿਹਾ, ਜਿਹਦੇ ਕਰਕੇ ਤੁਸੀਂ ਅਖਬਾਰਾਂ 'ਚ ਵੀ ਪੜ੍ਹਦੇ ਹੋਵੋਗੇ, ਖਬਰਾਂ 'ਚ ਵੀ ਸੁਣਦੇ ਹੋਵੋਗੇ ਕਿ ਗਲੋਬਲ ਵਾਰਮਿੰਗ ਜਿਹੜੀ ਹੈ ਉਹ ਬਹੁਤ ਜ਼ਿਆਦਾ ਹੋ ਰਹੀ ਹੈ। ਔਰ ਇੱਥੋਂ ਤੱਕ ਕਿ ਯੂ ਐਨ ਓ ਨੇ ਦੋ ਹਜ਼ਾਰ ਚੌਵੀ ਜਿਹੜਾ ਇਤਿਹਾਸ ਦਾ ਹੌਟੈਸਟ ਈਅਰ ਜਿਹੜਾ ਉਹ ਡਿਕਲੇਅਰ ਕਰਨ ਦਾ ਐਲਾਨ ਕੀਤਾ। ਸੋ ਸੋ ਆਪਣੇ ਪਰਿਆਵਰਨ ਨੂੰ ਬਚਾਉਣ ਲਈ ਆਉਣ ਵਾਲੀਆਂ ਜਨਰੇਸ਼ਨਸ ਤੁਹਾਨੂੰ ਯਾਦ ਕਰਨ ਔਰ ਤੁਹਾਨੂੰ ਅੱਛੇ ਢੰਗ ਨਾਲ ਯਾਦ ਕਰਨ ਕਿ ਸਾਡੇ ਜਿਹੜੇ ਪੂਰਵਜ ਸੀਗੇ, ਸਾਡੇ ਲਈ ਕੁਝ ਕਰਕੇ ਗਏ ਸੀ। ਉਹਦੇ ਲਈ ਬਹੁਤ ਜ਼ਰੂਰੀ ਹੈ ਕਿ ਅਸੀਂ ਵੱਧ ਤੋਂ ਵੱਧ ਪੇੜ ਲਗਾਈਏ, ਕਿਉਂਕਿ ਪੇੜ ਜਿਹੜੇ ਆ ਉਹ ਤੁਸੀਂ ਜਾਣਦੇ ਹੋ ਕਿ ਕਾਰਬਨ ਡਾਈਆਕਸਾਈਡ ਐਬਜ਼ੌਰਬ ਕਰਦੇ ਆ ਔਰ ਆਕਸੀਜਨ ਦਿੰਦੇ ਆ। ਜਿਹੜੇ ਪੇੜ ਅਸੀਂ ਅੱਜ ਇੱਥੇ ਲਗਾਏ ਆ ਐਨ ਜੀ ਓਜ਼ ਦੀ ਮਦਦ ਦੇ ਨਾਲ ਔਰ ਕਾਰਪੋਰੇਸ਼ਨ ਦੀ ਮਦਦ ਦੇ ਨਾਲ, ਉਹਨਾਂ ਪੇੜਾਂ ਦੇ ਵਿੱਚ ਮੈਨੂੰ ਦੱਸ ਰਹੇ ਸੀਗੇ ਐਨ ਜੀ ਓਜ਼ ਵਾਲੇ ਕਿ ਕੁਝ ਪੇੜ ਐਸੇ ਆ ਜਿਨ੍ਹਾਂ ਦੀ ਲੱਕੜੀ ਜਿਹੜੀ ਹੈ ਉਹ ਐਜ਼ ਏ ਦਾਤਣ ਯੂਜ਼ ਕੀਤੀ ਜਾਂਦੀ ਹੈ ਔਰ ਸੁੱਖ ਚੈਨ ਇੱਕ ਜਿਹੜਾ ਬ੍ਰਿਕਸ਼ ਅਸੀਂ ਇੱਥੇ ਪੇੜ ਲਗਾਇਆ, ਉਹਦੀ ਦਾਤਨ ਜੇ ਅਸੀਂ ਇਸਤੇਮਾਲ ਕਰੀਏ ਤੇ ਉਹਦੇ ਵਿੱਚ ਕਹਿੰਦੇ ਕਿ ਸਿਰਫ ਬਰਸ਼ਿੰਗ ਕਰਨ ਦੇ ਨਾਲ ਹੀ ਉਹਦਾ ਐਂਟੀ ਕੈਂਸਰਸ ਇਫੈਕਟ ਆਉਂਦਾ। ਸੋ ਇਹ ਬੜੀ ਅੱਛੀ ਗੱਲ ਹੈ। ਔਰ ਇੱਕ ਪੇੜ ਮੈਨੂੰ ਦੱਸ ਰਹੇ ਸੀ ਹੁਣੇ ਹੀ ਲਗਾਇਆ, ਜਿਹਦੇ ਵਿੱਚ ਜਿਹੜਾ ਸਾਨੂੰ ਤਿੰਨ ਸੌ ਬਿਮਾਰੀਆਂ ਤੋਂ ਪ੍ਰੋਟੈਕਟ ਕਰਦਾ। ਬਹੁਤ ਅੱਛੀ ਗੱਲ ਹੈ।
ਗੂਗਲ 'ਚ ਕੱਢ ਕੇ ਦੇਖ ਲਓ।
ਸੋ ਆਓ ਅਸੀਂ ਸਾਰੇ ਰਲ ਮਿਲ ਕੇ ਆਪਣੇ ਪਰਿਆਵਰਨ ਨੂੰ ਬਚਾਈਏ, ਆਪਣੇ ਐਟਮੋਸਫੀਅਰ ਨੂੰ ਬਚਾਈਏ ਔਰ ਤਾਂ ਜੋ ਆਉਣ ਵਾਲੀਆਂ ਜਿਹੜੀਆਂ ਜਨਰੇਸ਼ਨਸ ਹੈ ਉਹ ਸਾਨੂੰ ਚੰਗੇ ਢੰਗ ਨਾਲ ਯਾਦ ਕਰ ਸਕਣ। ਨਹੀਂ ਤੇ ਜੋ ਹਾਲਾਤ ਨੇ ਪੂਰੀ ਦੁਨੀਆ ਦੇ, ਅਗਰ ਅਸੀਂ ਹੁਣ ਨਾ ਚੇਤੇ ਤੇ ਫਿਰ ਆਉਣ ਜਿਹੜੀਆਂ ਉਹ ਵੀ ਸਾਨੂੰ ਕੋਸਣਗੀਆਂ ਕਿ ਸਾਡੇ ਪੂਰਵਜ ਕੀ ਕਰਕੇ ਸੀ। ਮੈਂ ਚਾਹੁੰਦਾ ਕਿ ਸਭ ਤੋਂ ਵੱਧ ਐਨ ਜੀ ਓਜ਼ ਆਪਣੇ ਨਾਲ ਲਈਏ ਔਰ ਉਹਦੇ ਨਾਲ ਸਟੂਡੈਂਟਸ ਨੇ, ਸਕੂਲਾਂ ਦੇ ਸਟੂਡੈਂਟਸ ਨੇ, ਉਹਨਾਂ ਨੂੰ ਵੀ ਨਾਲ ਜੋੜੀਏ ਤਾਂ ਵੱਧ ਤੋਂ ਵੱਧ ਇਸ ਕਰਕੇ ਅਸੀਂ ਵੱਧ ਤੋਂ ਵੱਧ ਲਗਾਈਏ ਔਰ ਆਪਣੇ ਪਰਿਆਵਰਨ ਨੂੰ ਬਚਾਈਏ। ਕਾਰਪੋਰੇਸ਼ਨ ਦੇ ਜਿਹੜੇ ਹਾਰਟੀਕਲਚਰ ਦੇ ਇਸ ਲਈ ਇੰਚਾਰਜ ਨੇ ਡਾਕਟਰ ਕਿਰਨ, ਉਹ ਵੀ ਸਾਡੇ ਨਾਲ ਆਏ ਨੇ, ਖੜੇ ਨੇ ਔਰ ਇਹਨਾਂ ਨੂੰ ਮੈਂ ਕਹਿ ਦਿੱਤਾ ਕਿ ਅਸੀਂ ਇਹਨਾਂ ਦੀ ਸਾਂਭ ਸੰਭਾਲ ਲਈ ਜੋ ਵੱਧ ਤੋਂ ਵੱਧ ਕਰ ਸਕਦੇ ਹਾਂ, ਉਹਦੇ ਲਈ ਅਸੀਂ ਇੱਥੇ ਕੋਸ਼ਿਸ਼ ਕਰਾਂਗੇ। ਕੋਸ਼ਿਸ਼ ਕੀ ਕਰਨੀ ਆ, ਇਨਸ਼ੋਰ ਕਰਦੇ ਹਾਂ ਕਿ ਇੱਥੇ ਜਿਹੜੇ ਟਰੀ ਗਾਰਡ ਨੇ ਲੱਕੜਾਂ ਦੇ, ਬਾਂਸਾਂ ਦੇ, ਉਹ ਲਗਾਈਏ, ਕਿਉਂਕਿ ਜਿਹੜੇ ਦੇਖਿਆ ਗਿਆ ਕਿ ਜਿਹੜੇ ਲੋਹੇ ਦੇ ਟਰੀ ਗਾਰਡਸ ਹੁੰਦੇ ਆ ਉਹ ਮਿਸਯੂਜ਼ ਹੋ ਜਾਂਦੇ ਕਿਧਰੇ ਨਾ ਕਿਧਰੇ। ਸੋ ਇਸ ਕਰਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਜਿੰਨੇ ਅਸੀਂ ਟਰੀ ਜਿੱਥੇ ਨੇ ਆ ਉਹਨਾਂ ਦਾ ਟਰੀ ਗਾਰਡਸ ਵੀ।
ਅ, ਸਰ, ਪੰਜਾਬ ਸਰਕਾਰ ਦੇ ਹੁਕਮਾਂ ਮੁਤਾਬਕ ਐਂਡ ਮਾਨਯੋਗ ਕਮਿਸ਼ਨਰ ਸਾਹਿਬ ਦੇ ਹੁਕਮ- ਹੁਕਮਾਂ ਦੇ ਮੁਤਾਬਕ ਅੱਜ ਅਸੀਂ ਕਮ- ਅ, ਗੋਲਬਾਗ ਵਿੱਚ ਇਕੱਠੇ ਹੋਏ ਸੀਗੇ ਪਲਾਂਟੇਸ਼ਨ ਦੇ। ਪਿਛਲੇ ਕੁਝ ਦਿਨਾਂ ਤੋਂ ਅਸੀਂ ਲਗਾਤਾਰ ਅਲੱਗ-ਅਲੱਗ ਜਗ੍ਹਾ ਤੇ ਡਿਫਰੈਂਟ ਐਨ ਜੀ ਓਜ਼ ਦੇ ਨਾਲ ਅ, ਮਿਲ ਕੇ ਅ, ਵੱਧ ਤੋਂ ਵੱਧ ਪਲਾਂਟਸ ਨੂੰ ਲਗਾਉਣ ਦੀ ਕੋਸ਼ਿਸ਼ ਕਰ ਰਹੇ ਐਂਡ ਤੁਹਾਨੂੰ ਪਤਾ ਹੀ ਹੈ ਕਿ ਅ, ਵਾਤਾਵਰਨ ਲਗਾਤਾਰ ਖਰਾਬ ਹੋ ਰਿਹਾ ਐਂਡ ਵਾਤਾਵਰਨ ਨੂੰ ਅਗਰ ਕੋਈ ਚੀਜ਼ ਸ਼ੁੱਧ ਕਰ ਸਕਦੀ ਹੈ ਤੇ ਉਹ ਗ੍ਰੀਨ ਪਲਾਂਟ ਹੀ ਹੈ। ਆਪਾਂ ਕੋਸ਼ਿਸ਼ ਕਰ ਰਹੇ ਹਾਂ ਕਿ ਜਗ੍ਹਾ ਜਗ੍ਹਾ ਤੇ ਪਲਾਂਟੇਸ਼ਨ ਕੀਤੀ ਜਾਵੇ ਤਾਂ ਕਿ ਜਿਹੜਾ ਗ੍ਰੀਨ ਹਾਊਸ ਇਫੈਕਟ ਹੈ ਜਾਂ ਜਿਹੜੇ ਕਾਰਬਨ ਡਾਈਆਕਸਾਈਡ ਐਟਮੋਸਫੇਅਰ 'ਚ ਅਲੱਗ-ਅਲੱਗ ਕਾਰਨਾਂ ਕਰਕੇ ਵੱਧ ਰਹੀ ਹੈ, ਜਿਹਦੇ ਕਰਕੇ ਪੋਲੂਸ਼ਨ ਵੱਧ ਰਿਹਾ। ਵੱਧ ਤੋਂ ਵੱਧ ਪਲਾਂਟੇਸ਼ਨ ਕਰਕੇ ਉਹ ਜਿਹੜੀ ਚੀਜ਼ ਆ ਉੱਤੇ ਕਾਬੂ ਪਾਇਆ ਜਾਏ, ਤਾਂ ਕਿ ਜਿਹੜਾ ਸ਼ੁੱਧ ਵਾਤਾਵਰਨ ਹੈ ਅਸੀਂ ਆਪਣੇ ਆਉਣ ਵਾਲੀ ਪੀੜ੍ਹੀਆਂ ਨੂੰ ਦੇ ਕੇ ਜਾ ਸਕੀਏ ਜੀ। ਇਹ ਆਪਾਂ ਦੇਖੋ ਜੀ, ਤੁਸੀਂ ਦੇਖਿਆ ਕਿ ਅਸੀਂ ਪਲਾਂਟੇਸ਼ਨ ਕਰ ਦਿੰਦੇ ਹਾਂ ਤੇ ਡਿਊ ਟੂ ਡਿਫਰੈਂਟ ਰੀਜ਼ਨਸ ਕਈ ਵਾਰੀ ਸਟ੍ਰੇ ਕੈਟਲਸ ਵੱਲੋਂ ਜਾਂ ਕਿਸੇ ਹੋਰ ਕਾਰਨ ਕਰਕੇ ਬੂਟੇ ਜਿਹੜੇ ਚੱਲ ਨਹੀਂ ਪਾਉਂਦੇ, ਤੇ ਉਹਦੇ ਵਾਸਤੇ ਅਸੀਂ ਸੋਚਿਆ ਵੀ ਜਿਹੜਾ ਵਾਤਾਵਰਨ ਦੇ ਨਾਲ ਵਧੀਆ ਚੀਜ਼ ਆ, ਉਹ ਹੈ ਬਾਂਸ ਦੇ ਟਰੀ ਗਾਰਡ। ਅਸੀਂ ਉਹ ਕੋਸ਼ਿਸ਼ ਕਰਨ ਜਾ ਰਹੇ ਹਾਂ, ਕੋਸ਼ਿਸ਼ ਨਹੀਂ, ਲਗਾਵਾਂਗੇ ਤਾਂ ਕਿ ਵੱਧ ਤੋਂ ਵੱਧ ਪਲਾਂਟ ਜਿਹੜੇ ਆ ਉਹ ਸਰਵਾਈਵ ਕਰ ਸਕਣ ਤੇ ਵੱਧ ਫੁੱਲ ਸਕਣ।
ਬਹੁਤ ਹੀ ਸਤਿਕਾਰਯੋਗ ਸਾਡੇ ਡਾਕਟਰ ਅਜੇ ਗੁਪਤਾ ਜੀ, ਮਾਨਯੋਗ ਐਮਐਲਏ ਸਾਹਿਬ ਔਰ ਸਾਰੇ ਵੱਖਰੀ ਵੱਖਰੀ ਐਨਜੀਓਜ਼ ਸੰਸਥਾਵਾਂ ਦੇ ਵਲੰਟੀਅਰਸ, ਪਿਛਲੇ ਕਾਫੀ ਸਾਲਾਂ ਤੋਂ ਅਸੀਂ ਸਾਰੇ ਰਲ ਮਿਲ ਕੇ, ਕਿਉਂਕਿ ਮਿਸ਼ਨ ਸਾਡਾ ਸਾਰਾ ਇੱਕੋ ਹੀ ਹੈ, ਅਪਰੋਚ ਸਾਰਿਆਂ ਦੀ ਆਪਣੀ ਆਪਣੀ ਹੈ, ਅਲਟੀਮੇਟ ਗੋਲ ਹੈਗਾ ਅਸੀਂ ਪੌਦੇ ਲਗਾਉਣੇ, ਪੰਜਾਬ ਦੀ ਹਰਿਆਲੀ ਨੂੰ ਵਧਾਉਣਾ। ਅੱਜ ਅਸੀਂ ਸਿਰਫ ਚਾਰ ਪਰਸੈਂਟ ਤੋਂ ਥੱਲੇ ਹਰਿਆਲੀ ਵਿੱਚ ਰਹਿ ਰਹੇ ਹਾਂ, ਜਿਹੜੀ ਕਿ according to National Green Tribunal minimum ਤੇਤੀ ਪਰਸੈਂਟ ਚਾਹੀਦੀ ਹੈ। ਔਰ ਜੋ ਵੀ ਅਸੀਂ ਜੀ ਫੇਸ ਕਰਦੇ ਪਏ ਹਾਂ, ਇਹ ਐਡੇ ਵੱਡੇ ਪਾੜ ਦਾ ਹੀ ਨਤੀਜਾ ਹੈਗਾ। ਔਰ ਜੇ ਅਸੀਂ ਸਮੇਂ ਰਹਿੰਦੇ ਸਟੈਪ ਨਾ ਲਏ ਤੇ ਮੈਂ ਸਮਝਦਾ ਸਾਨੂੰ ਹੋਰ ਬੜੇ ਭਿਆਨਕ ਸਮੇਂ ਦਾ ਸਾਹਮਣਾ ਕਰਨਾ ਪੈ ਰਿਹਾ, ਸਾਨੂੰ ਵੀ ਤੇ ਸਾਡੀ ਆਉਣ ਵਾਲੀ ਜਿਹੜੀ ਹੈ ਜਨਰੇਸ਼ਨਸ ਨੂੰ, ਸਾਡੀਆਂ ਆਉਣ ਵਾਲੀਆਂ ਜਿਹੜੀਆਂ ਸੰਤਾਨਾਂ ਨੇ ਉਹਨਾਂ ਨੂੰ ਵੀ। ਤੋ ਮੈਂ ਕੀ ਕਹਾਂਗਾ, ਹਜੇ ਵੀ ਬੰਦਿਆ ਡੁੱਲੇ ਬੇਰਾਂ ਨੂੰ ਚੱਕ ਝੋਲੀ 'ਚ ਪਾ ਲੈ, ਧਰਤੀ, ਹਵਾ, ਪਾਣੀ ਤੇ ਰੁੱਖ ਜਿਵੇਂ ਬਚਦੇ ਹੀ ਬਚਾ ਲੈ। बुजुर्गों का आशीर्वाद जाया कहाँ होता है, बुजुर्गों का आशीर्वाद जाया कहाँ होता है, ठंडक वहाँ पे भी होती है, सूखे पेड़ का साया यहाँ होता है। शहर बसा के शहर बसा के सुकून के लिए गांव ढूंढते हैं, शहर बसा के सुकून के लिए गांव ढूंढते हैं, बड़े ही अजीब इंसान हैं, हाथ में कुल्हाड़ी लेकर छाँव ढूंढते हैं।
ਸੁਖਵਿੰਦਰ ਸਿੰਘ ਵਾਲਾ, ਹਾਰਟੀਕਲਚਰ ਸੁਪਰਵਾਈਜ਼ਰ। ਥੋੜ੍ਹੇ ਸਮੇਂ ਤੋਂ ਹੀ ਮੈਨੂੰ ਇੱਧਰ ਬਾਗਬਾਨੀ ਵਿਭਾਗ ਵਿੱਚ ਆਉਣ ਦਾ ਮੌਕਾ ਮਿਲਿਆ ਔਰ ਮੈਂ ਦੇਖ ਰਿਹਾ ਉਸ ਦਿਨ ਦਾ ਹੀ ਬੜੀਆਂ ਐਨ ਜੀ ਓ ਵੀ ਸਹਿਯੋਗ ਕਰ ਰਹੀਆਂ ਅਤੇ ਨਗਰ ਨਿਗਮ ਵੱਲੋਂ ਵੀ ਪੂਰਾ ਸਹਿਯੋਗ ਕੀਤਾ ਜਾ ਰਿਹਾ ਔਰ ਹਰ ਤਰੀਕੇ ਦੇ ਨਾਲ ਪਾਣੀ ਦੀ ਸੁਵਿਧਾ, ਬੂਟਿਆਂ ਦੀ ਸੁਵਿਧਾ, ਲਾਉਣ ਦੀ, ਲੇਬਰ ਦੀ, ਹਰ ਤਰੀਕੇ ਦਾ ਪ੍ਰਬੰਧ ਜਿਹੜਾ ਬਹੁਤ ਵਧੀਆ ਹੈ। ਨਾ। ਕਿੰਨੀ ਵੱਡਾ ਇਹ ਰੋਲ, ਮਾਤਾ ਪਿਤਾ ਤੋਂ ਵੀ ਵੱਡਾ ਰੋਲ ਅਦਾ ਕਰਦੇ ਦਰਖਤ ਜਿਹੜੇ ਆ। ਔਰ ਕਈ ਵਾਰੀ ਬੜਾ ਦੁੱਖ ਲੱਗਦਾ ਜਦੋਂ ਕੋਈ ਉੱਧਰੋਂ ਕੱਟਿਆ ਜਾਂਦਾ ਦਰਖਤ ਬਿਨਾਂ ਵਜ੍ਹਾ ਤੋਂ, ਐਵੇਂ ਰਸਤਾ ਵੇਖ ਕੇ ਜਾਂ ਕਿਤੇ ਰਸਤਾ ਖੁੱਲ੍ਹਾ ਕਰਨ ਵਾਸਤੇ। ਵੇਖੋ ਤੁਸੀਂ ਵਿਦੇਸ਼ਾਂ 'ਚ ਤੁਸੀਂ ਦੇਖਦੇ ਹੋ, ਉਹ ਦੱਸਦੇ ਜਿਹੜੇ ਜਾਣ ਵਾਲੇ ਕਿ ਉੱਥੇ ਪਹਿਲੋਂ ਬੂਟਾ ਕੱਟਣ ਤੋਂ ਪਹਿਲਾਂ ਬੂਟੇ ਉੱਥੇ ਲਾਏ ਜਾਂਦੇ ਆ। ਜੇ ਇੱਕ ਕੱਟਣਾ ਤਾਂ ਦਸ ਲਾਏ ਜਾਂਦੇ ਆ, ਅਤੇ ਇੱਥੇ ਦਸ ਕੱਟ ਕੇ ਇੱਕ ਵੀ ਨਹੀਂ ਕੋਈ ਲਾਉਂਦਾ। ਇਹ ਇੱਦਾਂ ਦੀ ਸਾਨੂੰ ਸੋਚ ਅਪਣਾਉਣੀ ਪਏਗੀ, ਵੱਧ ਤੋਂ ਵੱਧ ਦਰਖਤ ਲਾਏ ਜਾਣ ਔਰ ਪਾਣੀ ਬਚਾਇਆ ਜਾਵੇ। ਮੈਂ ਆਪਣਾ ਤੁਹਾਨੂੰ ਰੋਲ ਦੱਸਦਾ ਕਿ ਗੁਰਦੁਆਰਾ ਸ੍ਰੀ ਪਲਾਹ ਸਾਹਿਬ ਜੀ ਦੇ ਬਿਲਕੁਲ ਨਜ਼ਦੀਕ ਦਾਸ ਦੀ ਰਿਹਾਇਸ਼ ਆ। ਮੈਂ ਅਤੇ ਮੇਰਾ ਬੇਟਾ ਪ੍ਰੋਫੈਸਰ ਹੈ ਖਾਲਸਾ ਕਾਲਜ। ਅਸੀਂ ਬੜਾ ਵੱਡਾ ਉੱਥੇ ਬੂਟਿਆਂ ਦਾ ਜਾਲ ਵਿਛਾਇਆ ਪੂਰਾ। ਔਰ ਵੇਖੋ, ਕਈ ਵਾਰੀ ਨਾ ਸੋਚਦੇ ਹਾਂ ਵੀ ਟੈਂਕਰ ਆਊਗਾ, ਲੇਬਰ ਆਊਗੀ, ਨਾ, ਇੱਕ ਰੇਹੜੀ ਲੈ ਕੇ ਸਿੰਪਲ ਸਾਈਕਲ ਲਾਇਆ ਉਹਦੇ ਅੱਗੇ, ਉਹਦੇ ਉੱਤੇ ਟੈਂਕੀ ਪਾਣੀ ਵਾਲੀ ਬਣਾ ਲਈ, ਟੂਟੀ ਲਾ ਲਈ ਉਹਨੂੰ। ਆਮ ਜਿਹੜਾ ਮਿਲ ਜਾਂਦਾ ਡਰਮ ਦੋ ਸੌ ਵੀਹ ਲੀਟਰ ਦਾ, ਦੋ ਵੱਧ ਤੋਂ ਵੱਧ ਹਜ਼ਾਰ ਬਾਰਾਂ ਸੌ ਦਾ, ਉਹਦੇ ਨਾਲ ਪਾਣੀ ਪਾ ਤਾ ਮਗਰ ਮਗਰ, ਉਹ ਤਕਰੀਬਨ ਪੰਜ ਸੌ ਦੇ ਕਰੀਬ ਬੂਟਾ ਜਿਹੜਾ ਨਾ ਸੱਜੇ ਖੱਬੇ ਗੁਰਦੁਆਰਾ ਸਾਹਿਬ ਦੇ ਹਰਿਆ ਵਲਿਆ। ਔਰ ਇਹ ਜਿਹੜਾ ਇੱਦਾਂ ਦਾ ਹਰ ਕੋਈ ਉਪਰਾਲਾ ਕਰੇ, ਮੈਂ ਨਹੀਂ ਕਹਿੰਦਾ ਵੀ ਮੈਂ ਕੋਈ ਜ਼ਿਆਦਾ ਕਰ ਰਿਹਾ, ਮੇਰੇ ਤੋਂ ਵਧੀਆ ਕਰ ਰਹੇ ਸਾਰੇ, ਪਰ ਸਾਰੇ ਸਹਿਯੋਗ ਕਰੀਏ। ਕਈ ਵਾਰੀ ਅਸੀਂ ਇਹੀ ਸੋਚਦੇ ਰਹਿੰਦੇ ਹਾਂ ਵੀ ਡਿਪਾਰਟਮੈਂਟ ਹੀ ਆਊਗਾ, ਉਹ ਹੀ ਕਰੂਗਾ, ਉਹਦੇ ਬੜੇ ਹੋਰ ਰੁਝੇਵੇਂ ਹੁੰਦੇ ਨੇ। ਕਿੱਡਾ ਵੱਡਾ ਨਗਰ ਨਿਗਮ ਅੰਮ੍ਰਿਤਸਰ ਆ, ਵੇਖ ਲਓ ਕਿੱਡਾ ਵੱਡਾ ਸ਼ਹਿਰ ਹੈ, ਉਹਦੇ ਮੁਤਾਬਕ ਕਿੰਨਾ ਸਟਾਫ ਚਾਹੀਦਾ, ਕਿੰਨੀ ਮਸ਼ੀਨਰੀ ਚਾਹੀਦੀ ਆ, ਉਨੀ ਉਪਲਬਧ ਨਹੀਂ ਹੋ ਸਕਦੀ। ਸੋ ਸਾਰਿਆਂ ਦਾ ਧੰਨਵਾਦ। ਸਾਡੇ ਇੱਥੇ ਸਤਿਕਾਰਯੋਗ ਐਮ ਐਲ ਏ ਸਾਹਿਬ ਵੀ ਆਏ ਸੀ, ਡਾਕਟਰ ਸਾਹਿਬ ਸਾਡੇ ਹੈਲਥ ਅਫਸਰ ਸਾਹਿਬ ਜਿਹੜੇ ਅੱਜ ਕੱਲ੍ਹ ਉਹਨਾਂ ਨੂੰ ਬਾਗਬਾਨੀ ਡਿਪਾਰਟਮੈਂਟ ਵੀ ਮਿਲਿਆ, ਉਹ ਵੀ ਆਏ ਸੀ। ਸਾਰਿਆਂ ਦਾ ਔਰ ਤੁਹਾਡਾ ਮੀਡੀਆ ਵਾਲਿਆਂ ਦਾ ਧੰਨਵਾਦ ਆ, ਕਿਉਂਕਿ ਇਹ ਮੈਸੇਜ ਜਿਹੜਾ ਦੂਰ ਦੂਰ ਤੱਕ ਜਾਂਦਾ ਨਾ, ਇਹ ਬੜੀ ਅਵੇਅਰਨੈਸ ਹਰ ਇੱਕ ਨੂੰ ਜਜ਼ਬਾ ਮਿਲਦਾ ਵੀ ਯਾਰ ਅਸੀਂ ਕੁਛ ਕਰੀਏ, ਹੈ ਨਾ, ਜੇ ਕੋਈ ਕਰ ਸਕਦੇ। ਸਾਡੇ ਨਾਲ ਇੱਥੇ ਭਾਈ ਅਵਤਾਰ ਸਿੰਘ ਆਏ ਨੇ, ਉਹਨਾਂ 'ਚ ਵੇਖੀ ਤਮੰਨਾ, ਉਹਨਾਂ ਨੇ ਕੱਲ੍ਹ ਸੌ ਬੂਟਾ ਸਾਡੇ ਨਾਲ ਲਵਾਇਆ, ਆਪਣੀ ਸਾਈਕਲ ਆਪਣਾ ਹੀ ਸਾਰਾ ਸਿਸਟਮ ਰੱਖਿਆ ਉਹਨਾਂ ਨੇ, ਔਰ ਐਡਵਾਂਸ ਫਿਰ ਲੱਦ ਕੇ ਖੜ੍ਹੇ ਨੇ ਸੜਕ 'ਤੇ ਵੀ ਤੁਸੀਂ ਆਓ ਤੇ ਲਵਾ ਦਈਏ। ਸੋ ਇਸ ਤਰੀਕੇ ਦੇ ਨਾਲ ਸਾਰੇ ਉਪਰਾਲਾ ਕਰੀਏ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਜੋ ਜੋ ਵੀ ਰੋਲ ਅਦਾ ਕਰ ਰਹੇ ਹੋ, ਸਾਰਿਆਂ ਦਾ ਧੰਨਵਾਦ।
ਬਹੁਤ ਅੱਛਾ ਲੱਗਦਾ ਹਰ ਪਲ ਪਾਰਟਿਸਪੇਟ ਕਰਨਾ ਜੀਓ ਨਾਲ, ਐਨਜੀਓਜ਼ ਨਾਲ ਮਿਲ ਕੇ, ਸਾਰੇ ਅੱਛੇ ਵਾਤਾਵਰਣ ਪ੍ਰੇਮੀ। ਲੇਕਿਨ ਜਦ ਤੱਕ ਸਾਡਾ ਸਮਾਜ ਜਾਗਰਤ ਨਹੀਂ ਹੋਏਗਾ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੇਰੇ ਨਾਲ ਖਲੋਤੇ ਨੇ ਜੇ ਐਸ ਨਾਗਪਾਲ ਜੀ। ਇਹ ਆਪਣਾ ਜਨਮ ਦਿਨ ਜਿਹੜਾ ਹੈ ਪਲਾਂਟ ਲਗਾ ਕੇ ਲਗਾਉਂਦੇ ਨੇ। ਪਚਾਸੀ ਜਨਮ ਦਿਨ, ਪਚਾਸੀਵਾਂ ਜਨਮ ਦਿਨ ਮਨਾਇਆ ਔਰ ਪਚਾਸੀ ਪਲਾਂਟ ਲਗਾਏ।
ਵੈਰੀ ਗੁੱਡ, ਬਹੁਤ ਅੱਛਾ,
ਇਸ ਤਰ੍ਹਾਂ ਦਾ ਕੰਮ ਹਰ ਬੰਦਾ ਕਰ ਸਕਦਾ ਅੰਮ੍ਰਿਤਸਰ 'ਚ। ਸਾਡੇ ਮੁਕੇਸ਼ ਸ਼ਰਮਾ ਅਗਰਵਾਲ ਜੀ ਹੈਗੇ ਆ, ਕਿੰਨੀ ਚਿੰਤਾ ਕਰਦੇ ਵੀ ਪਾਣੀ ਬਚਾਉਣਾ ਚਾਹੀਦਾ, ਰੇਨ ਵਾਟਰ ਹਾਰਵੈਸਟਿੰਗ ਲੱਗੀ ਹੋਣੀ ਚਾਹੀਦੀ। ਕਮਲ ਗਾਈ ਜੀ ਸਾਡੇ ਮਿਊਜ਼ੀਕਲ ਟੀਮ ਨਾਲ ਜੁੜੇ ਹੋਏ ਨੇ, ਕਿਆ ਖੂਬ ਗੀਤ ਸੁਣਾਉਂਦੇ ਨੇ, ਇਹ ਕੌਣ ਚਿੱਤਰਕਾਰ ਹੈ, ਇਹ ਕੌਣ ਚਿੱਤਰਕਾਰ ਹੈ। ਮਤਲਬ ਲੋਕਾਂ 'ਚ, ਆਮ ਜਨਤਾ 'ਚ ਭਾਵਨਾ। ਪੀ ਐਨ ਸ਼ਰਮਾ ਜੀ, ਸਾਰੇ ਲੱਗੇ ਹੋਏ ਨੇ ਅਸੀਂ। ਲੇਕਿਨ ਜਿਹੜੇ ਸੇ ਕਹਿ ਰਹੇ ਸੀ ਵੀ ਪੌਦਿਆਂ ਨੂੰ ਜਾਨਵਰਾਂ ਤੋਂ ਖਤਰਾ ਨਹੀਂ ਹੈਗਾ, ਇਨਸਾਨਾਂ ਤੋਂ ਖਤਰਾ ਹੈ। ਅਸੀਂ ਪੇੜ ਥੱਲੇ ਅੱਗ ਲਗਾ ਦਿੰਦੇ ਹਾਂ, ਪਲਾਂਟਸ ਵਗੈਰਾ, ਕਿੰਨਾ ਕਚਰਾ ਵਗੈਰਾ ਹੈ, ਇਹ ਨਹੀਂ ਦੇਖਦੇ ਵੀ ਉੱਪਰ ਸਾਡੇ ਪਲਾਂਟ ਚੱਲ ਰਹੇ ਨੇ। ਕਹਿੰਦੇ ਆ, ਸ਼ੇਰ ਵੀ ਸੁਣਾ ਦੇਣਾ, ਪੰਜ ਸ਼ੇਰ ਛੋਟੇ ਛੋਟੇ ਹੈਗੇ ਆ। ਕਹਿੰਦੇ, तुम जो चाहते तो हालात बदल सकते थे, इस धरती माँ के आंसू तुम्हारी आंख से निकल सकते थे, पर तुम तो ठहरे झील के पानी की तरह, दरिया बन जाते तो बहुत दूर निकल सकते थे।
ਵੈਰੀ ਬਹੁਤ ਅੱਛਾ, ਬਹੁਤ।
कहते, चल उड़ जा रे पंछी, अब ये शहर हुआ बेगाना, तेरे हिस्से का पानी भी बंद बोतल में नज़र आता है। ਅਸੀਂ ਲੋਕਾਂ ਨੇ ਨਾ ਦਾਣਾ ਪਾਣੀ ਪਾਣਾ ਛੱਡਤਾ, ਅਸੀਂ ਪਸ਼ੂ ਪੰਛੀਆਂ ਨੂੰ ਖਾਣਾ ਸ਼ੁਰੂ ਕਰਤਾ, ਉਹਨਾਂ ਨੂੰ ਖਿਲਾਣਾ ਬੰਦ ਕਰਤਾ। ਜਿਸ ਦਿਨ ਇਨਸਾਨ ਪ੍ਰੇਮ ਕਰਨਾ ਸ਼ੁਰੂ ਕਰ ਦੇਗਾ ਵਾਤਾਵਰਨ ਨਾਲ, ਸਭ ਠੀਕ ਹੋ ਜਾਏਗਾ। ਅਸੀਂ ਟਰੀ ਗਾਰਡ ਲਗਾ ਰਹੇ ਹਾਂ, ਸਭ ਕੁਝ ਲਗਾ ਰਹੇ ਹਾਂ, ਪਰ ਇਨਸਾਨ ਸੈਰ ਕਰਦੇ ਕਰਦੇ ਕੋਈ ਧਿਆਨ ਨਹੀਂ ਕਰਦਾ। ਹਰ ਮਨੁੱਖ ਜਿਹੜਾ, ਕਿੰਨੀ ਪੋਪੂਲੇਸ਼ਨ ਹੈ, ਜੇ ਦੋ ਦੋ ਪੰਜ ਪੰਜ ਰੁੱਖ ਆਪ ਲਗਾ ਲੇ, ਸਾਰਾ ਸ਼ਹਿਰ ਹਰਾ ਭਰਾ ਹੋ ਜਾਏਗਾ। ਉਹ ਜਾਗਰਤੀ ਪੈਦਾ ਕਰਨੀ ਪੜੀ ਹਰ ਇਨਸਾਨ 'ਚ।